ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਜਿਸ ਵੇਲੇ 1783 ਈਸਵੀ ਨੂੰ ਦਿੱਲੀ ਫਤਿਹ ਕੀਤੀ, ਤਾਂ ਜਰਨੈਲ ਜੱਸਾ ਸਿੰਘ ਰਾਮਗੜ੍ਹੀਆ ਨੇ ਪੰਜ ਪਿਆਰਿਆਂ ਦੀ ਅਗਵਾਈ ਵੀ ਕੀਤੀ। ਸਿੱਖ ਕੌਮ ਦੇ ਮਹਾਨ ਜਰਨੈਲ ਮਹਾਰਾਜਾ ਜੱਸਾ ਸਿੰਘ ਜੀ ਰਾਮਗੜ੍ਹੀਆ ਨੇ ਦਿੱਲੀ ਲਾਲ ਕਿਲ੍ਹਾ ਫਤਿਹ ਕੀਤਾ ਤੇ ਬਾਦਸ਼ਾਹ ਸ਼ਾਹ ਆਲਮ ਦੂਜੇ ਦੇ ਤਖਤੇ ਤੌਸ ਤੇ ਪੰਜ ਪਿਆਰੇ ਬਿਰਾਜਮਾਨ ਹੋਏ। ਬਾਦਸ਼ਾਹ ਨੇ ਖਾਲਸੇ ਅੱਗੇ ਸੀਸ ਨਿਵਾਇਆ ਤੇ ਨਜ਼ਰਾਨਾ ਭੇਟ ਕੀਤਾ। ਸਰਬੱਤ ਖਾਲਸਾ ਕਰਕੇ ਗੁਰਮਤਾ ਕੀਤਾ ਗਿਆ ਤੇ ਪੰਜਾਂ ਪਿਆਰਿਆਂ ਦੀ ਚੋਣ ਕੀਤੀ ਗਈ ਅਤੇ ਸਿੱਖਾਂ ਦੀਆਂ ਸਾਰੀਆਂ ਮੁੱਖ ਮਿਸਲਾਂ ਨੇ ਗੁਰਮਤਾ ਕਰਕੇ ਪੰਜ ਪਿਆਰਿਆਂ ਨੂੰ ਅਗਵਾਈ ਕਰਨ ਲਈ ਤਖਤ ਤੇ ਬਿਰਾਜਮਾਨ ਕੀਤਾ। ਸਿੱਖਾਂ ਦੇ ਸਾਹਮਣੇ ਤਤਕਾਲੀ ਮੁਗਲ ਬਾਦਸ਼ਾਹ ਸ਼ਾਹ ਆਲਮ ਦੂਜਾ ਨੇ ਗੋਡੇ ਟੇਕ ਦਿੱਤੇ ਤੇ ਸਿੱਖਾਂ ਨੂੰ ਫਤਿਹ ਕਰਕੇ, ਦਿੱਲੀ ਫਤਿਹ ਕਰਕੇ ਸਿੱਖਾਂ ਨੇ ਲਾਲ ਕਿਲ੍ਹੇ ਤੇ ਕੇਸਰੀ ਨਿਸ਼ਾਨ ਚੜ੍ਹਾਇਆ। ਉਹਨਾਂ ਪੰਜਾਂ ਪਿਆਰਿਆਂ ਦੇ ਵਿੱਚ ਜਰਨੈਲ ਜੱਸਾ ਸਿੰਘ ਜੀ ਰਾਮਗੜ੍ਹੀਆ, ਸਰਦਾਰ ਜੱਸਾ ਸਿੰਘ ਜੀ ਆਹਲੂਵਾਲੀਆ, ਸਰਦਾਰ ਬਘੇਲ ਸਿੰਘ ਜੀ, ਸਰਦਾਰ ਹਰੀ ਸਿੰਘ ਤੇ ਸਰਦਾਰ ਬਚਿੱਤਰ ਸਿੰਘ ਜੀ ਸ਼ਾਮਲ ਸਨ। ਪਿਆਰਿਓ, ਪੰਜਾਂ ਪਿਆਰਿਆਂ ਦੀ ਮਹਾਨਤਾ ਆਪ ਜਾਣਦੇ ਹੋ। ਖਾਲਸਾ ਸਾਜਨਾ ਵੇਲੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਪੰਜਾਂ ਪਿਆਰਿਆਂ ਨੂੰ ਸਭ ਤੋਂ ਪਹਿਲਾਂ ਅੰਮ੍ਰਿਤ ਛਕਾਇਆ ਸੀ ਔਰ ਬਾਅਦ ਦੇ ਵਿੱਚ ਉਹਨਾਂ ਅੱਗੇ ਬੇਨਤੀ ਕਰਕੇ ਆਪ ਅੰਮ੍ਰਿਤ ਛਕਣ ਵਾਸਤੇ ਬੇਨਤੀ ਕੀਤੀ ਸੀ ਤੇ ਉਹਨਾਂ ਨੂੰ ਗੋਬਿੰਦ ਰਾਏ ਜੀ ਤੋਂ ਅੰਮ੍ਰਿਤ ਛਕਾ ਕੇ ਗੁਰੂ ਗੋਬਿੰਦ ਸਿੰਘ ਜੀ ਬਣਾਇਆ ਗਿਆ। ਪਿਆਰਿਓ, ਉਸ ਵੇਲੇ ਤੋਂ ਸਤਿਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਪ੍ਰਥਾ ਚਲਾਈ ਸੀ ਕਿ ਪੰਜ ਪਿਆਰੇ ਕੌਮ ਦੀ ਅਗਵਾਈ ਕਰਨਗੇ ਔਰ ਇਸੇ ਕਰਕੇ ਹੀ ਇਹ ਪੰਜ ਪਿਆਰੇ ਉਸ ਵੇਲੇ ਥਾਪੇ ਤੇ ਕੌਮ ਨੂੰ ਅਗਵਾਈ ਦੇਣ ਵਾਸਤੇ। ਪਰ ਅੱਜ ਵਾਲੇ ਚੱਲ ਰਹੇ ਸਮੇਂ ਦੇ ਵਿੱਚ ਅਫਸੋਸ, ਸਾਡੇ ਹਾਕਮ, ਸਾਡੇ ਆਗੂ ਸਿੱਖ ਕੌਮ ਨੂੰ ਖਤਮ ਕਰਨ ਵਾਲੇ ਇਹ ਪੰਜਾਂ ਪਿਆਰਿਆਂ ਨੂੰ ਵੀ ਅਕਾਲ ਤਖਤ ਤੋਂ ਛੇਕ ਦਿੰਦੇ ਨੇ, ਜੋ ਕਿ ਇੱਕ ਅਣਹੋਣੀ ਘਟਨਾ ਹੋਵੇਗੀ, ਇਹ ਵੀ ਕਾਲੇ ਅੱਖਰਾਂ ਦੇ ਨਾਲ ਲਿਖਿਆ ਜਾਵੇਗਾ। ਸੋ ਆਓ, ਇਹਨਾਂ ਪੰਜ ਪਿਆਰਿਆਂ ਦੇ ਅੱਗੇ ਸ਼ਾਹ ਆਲਮ ਦੂਜਾ ਵੱਲੋਂ ਬੇਗਮ ਸਮਰੂ ਨੇ ਸਿੰਘਾਂ ਨੂੰ ਦਿੱਲੀ ਛੱਡਣ ਦੀ ਫਰਿਆਦ ਕੀਤੀ ਅਤੇ ਉਸੇ ਫਰਿਆਦ ਨੂੰ ਮੰਨਦੇ ਹੋਏ ਕੁਝ ਸ਼ਰਤਾਂ ਨਾਲ ਪੰਜਾਂ ਪਿਆਰਿਆਂ ਨੇ ਦਿੱਲੀ ਛੱਡਣ ਦਾ ਫੈਸਲਾ ਕਰ ਲਿਆ।
ਮਹਾਰਾਜਾ ਜੱਸਾ ਸਿੰਘ ਜੀ ਰਾਮਗੜ੍ਹੀਆ ਨੇ ਜ਼ੁਲਮੀ ਬਾਦਸ਼ਾਹਾਂ ਦੀ ਉਸ ਤਖਤੇ ਤੌਸ ਦੀ ਪੱਥਰ ਵਾਲੀ ਸਿੱਲ ਪੱਟ ਕੇ, ਹਾਥੀਆਂ ਨਾਲ ਸੰਗਲ ਪਾ ਕੇ ਖਿੱਚ ਕੇ ਅੰਮ੍ਰਿਤਸਰ ਰਾਮਗੜ੍ਹੀਆ ਬੁੰਗੇ ਵਿੱਚ ਲਿਆ ਕੇ ਦਰਬਾਰ ਸਾਹਿਬ ਸਰੋਵਰ ਕੰਢੇ ਦਿੱਲੀ ਜਿੱਤ ਦੀ ਨਿਸ਼ਾਨੀ ਵਜੋਂ ਰਾਮਗੜ੍ਹੀਆ ਬੁੰਗੇ ਵਿੱਚ ਰੱਖ ਦਿੱਤੀ, ਜੋ ਕਿ ਅੱਜ ਵੀ ਰਾਮਗੜ੍ਹੀਆ ਬੁੰਗੇ ਵਿੱਚ ਪਈ ਹੈ। ਲੋਕ ਜਾ ਕੇ ਦਰਸ਼ਨ ਦੀਦਾਰੇ ਕਰਦੇ ਨੇ। ਉਹਨਾਂ ਦੇ ਮਨ ਵਿੱਚ ਇਹ ਸੀ ਕਿ ਜਿਸ ਤਖਤ ਦੇ ਉੱਤੋਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਉਹਨਾਂ ਦਾ ਸੀਸ ਕੱਟਣ ਦਾ ਜਾਂ ਸ਼ਹੀਦ ਕਰਨ ਦਾ ਹੁਕਮ ਹੋਇਆ ਹੈ, ਐਸੀ ਸਿੱਲ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਦੇ ਦਰਬਾਰ ਵਿੱਚ ਲਿਆ ਕੇ ਅਸੀਂ ਲਗਾਵਾਂਗੇ, ਨਾਲੇ ਜਿੱਤ ਦੀ ਨਿਸ਼ਾਨੀ ਵਜੋਂ ਰੱਖਾਂਗੇ। ਗਿਆਨੀ ਗਿਆਨ ਸਿੰਘ ਅਨੁਸਾਰ ਸਰਦਾਰ ਰਾਮਗੜ੍ਹੀਆ ਨੇ ਪਹਿਲਾਂ ਦਿੱਲੀ ਨਾਲ ਲਾਲ ਕਿਲ੍ਹਾ ਫਤਿਹ ਕੀਤਾ ਤੇ ਇਹ ਖਬਰ ਸੁਣ ਕੇ ਪਿੱਛੋਂ ਸਰਦਾਰ ਬਘੇਲ ਸਿੰਘ ਤੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਵੀ ਆਪਣੀਆਂ ਫੌਜਾਂ ਦੇ ਨਾਲ ਦਿੱਲੀ ਪਹੁੰਚੇ ਸਨ ਤੇ ਉੱਥੇ ਸਾਰਿਆਂ ਨੇ ਸਰਦਾਰ ਰਾਮਗੜ੍ਹੀਏ ਦੀ ਸ਼ਲਾਘਾ ਕੀਤੀ ਅਤੇ ਉਹਨਾਂ ਨੂੰ ਮੁੜ ਪੰਜਾਬ ਪਰਤਣ ਦਾ ਸੱਦਾ ਦਿੱਤਾ, ਕਿਉਂ ਜੋ ਉਹਨਾਂ ਨੇ ਹੀ ਰਲ ਕੇ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਨੂੰ ਪੰਜਾਬ ਤੋਂ ਬਾਹਰ ਜਾਣ ਲਈ ਮਜਬੂਰ ਕੀਤਾ ਸੀ। ਆਪਸੀ ਗਿਲੇ ਸ਼ਿਕਵੇ ਮਿਟਾ ਕੇ ਰਲ ਕੇ ਇਤਿਹਾਸਕ ਗੁਰੂ ਘਰਾਂ ਦੀ ਨਿਸ਼ਾਨਦੇਹੀ ਕਰਕੇ ਉਸਾਰੀ ਕਰਵਾਈ, ਜੋ ਪੁਰਾਤਨ ਤਵਾਰੀਖ ਇਸ ਗ੍ਰੰਥ ਵਿੱਚ ਦੱਸਦੇ ਨੇ। ਵੈਸੇ ਸਿੰਘਾਂ ਨੇ 18-19 ਵਾਰ ਦਿੱਲੀ ਤੇ ਕਬਜ਼ਾ ਕੀਤਾ, ਪਰ ਰਾਜ ਨਹੀਂ ਕੀਤਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਬਹਾਦਰ ਸ਼ਾਹ ਦੀ ਫਰਿਆਦ ਤੇ ਜਦੋਂ ਨਾਲ ਰਲ ਕੇ ਹਮਲਾ ਕੀਤਾ ਸੀ, ਉਸ ਵੇਲੇ ਵੀ ਦਿੱਲੀ ਜਿੱਤੀ ਸੀ, ਪਰ ਰਾਜ ਭਾਗ ਬਹਾਦਰ ਸ਼ਾਹ ਨੂੰ ਬਿਠਾ ਕੇ ਆਪ ਵਾਪਸ ਆ ਗਏ ਸੀ, ਕਿਉਂਕਿ ਖਾਲਸਾ ਸੰਤ ਸਿਪਾਹੀ ਵਾਲੀ ਅਵਸਥਾ ਵਿੱਚ ਸੰਸਾਰ ਦੇ ਸਾਹਮਣੇ ਜਾਣਿਆ ਜਾਂਦਾ ਹੈ, ਲੋਭ ਲਾਲਚ ਵਾਸਤੇ ਨਹੀਂ। ਸੋ ਰਾਜ ਨਹੀਂ ਕਰਿਆ, ਸਿਰਫ ਜ਼ਾਲਮਾਂ ਕੋਲੋਂ ਨਜ਼ਰਾਨਾ ਟੈਕਸ ਲੈ ਕੇ ਗਰੀਬਾਂ ਵਿੱਚ ਵੰਡ ਦਿੱਤਾ ਤੇ ਖਾਲਸੇ ਨੇ ਆਪਣੀ ਸੰਤ ਸਿਪਾਹੀ ਵਾਲੀ ਅਵਸਥਾ ਸੰਸਾਰ ਸਾਹਮਣੇ ਲਿਆ ਰੱਖੀ। ਖਾਲਸੇ ਨੂੰ ਦੁਨਿਆਵੀ ਪਦਾਰਥਾਂ ਦੀ ਇੱਛਾ ਨਹੀਂ, ਸਿਰਫ ਜ਼ੁਲਮ ਖਿਲਾਫ ਲੜਨਾ, ਗਰੀਬਾਂ ਦੀ ਰੱਖਿਆ ਕਰਨੀ, ਧਰਮ ਇਨਸਾਫ ਲਈ ਲੜਨਾ, ਜੋ ਕਿ ਕਲਗੀਧਰ ਜੀ ਨੇ ਖਾਲਸੇ ਨੂੰ ਸਿਖਾਇਆ ਸੀ। ਖਾਲਸੇ ਨੇ ਹੁਕਮ ਮੰਨ ਕੇ ਇੱਕ ਚਿੱਤ ਅਕਾਲ ਪੁਰਖ ਨਾਲ ਜੋੜ ਕੇ ਨਿਰਭਉ ਹੋ ਕੇ ਫਾਨੀ ਸੰਸਾਰ ਵਿੱਚ ਵਿਚਰਨਾ ਹੈ। ਇਤਿਹਾਸ ਨੂੰ ਪੜ੍ਹ ਕੇ ਹੀ ਇਹ ਜਿਹੜੀ ਹੈ ਚਿੱਤਰਕਾਰਾਂ ਦੁਆਰਾ ਇੱਕ ਪੇਂਟਿੰਗ ਬਣਾਈ ਗਈ, ਜੋ ਕਿ ਇਤਿਹਾਸ ਅੱਜ ਵਿਗਾੜਿਆ ਜਾ ਰਿਹਾ ਹੈ। ਸੋ ਗੁਰੂ ਸਵਾਰਿਓ, ਇਹ ਇਤਿਹਾਸ ਸੀ ਪੰਜਾਂ ਪਿਆਰਿਆਂ ਦੀ ਮਹੱਤਤਾ ਦਾ, ਜੋ ਕਿ ਮੁੱਢ ਕਦੀਮਾਂ ਤੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਬਣਾਈ ਪਰੰਪਰਾ ਅਨੁਸਾਰ ਚੱਲਦਾ ਆ ਰਿਹਾ ਸੀ। ਅੱਜ ਸਾਡੀ ਕੌਮ ਬੜੇ ਨਿਘਾਰ ਦੇ ਵੱਲ ਜਾ ਰਹੀ ਹੈ, ਜਿਸ ਕਰਕੇ ਕੁਝ ਥੋੜ੍ਹੇ ਜਿਹੇ ਸੋਚਣ ਸਮਝਣ ਦੀ, ਜਾਗਣ ਦੀ, ਹੋਸ਼ ਕਰਨ ਦੀ ਲੋੜ ਹੈ ਪਿਆਰਿਓ। ਅੱਜ ਵੀ ਅਗਰ ਕਿਤੇ ਸਾਡੀ ਸਾਰੀ ਕੌਮ ਇਕੱਤਰਤਾਈ ਕਰ ਲਵੇ, ਜਿਵੇਂ ਇੱਕ ਸਮੇਂ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ, ਜੋ ਕਿ ਹੋ ਰਹੇ ਸਿੱਖਾਂ ਦੇ ਜ਼ੁਲਮਾਂ ਦੇ ਵਿਰੁੱਧ ਆਪਣੀ IG ਦੀ ਨੌਕਰੀ ਨੂੰ ਠੋਕਰ ਮਾਰ ਕੇ ਤੇ ਤਿਆਗ ਪੱਤਰ ਦੇ ਦਿੱਤਾ ਸੀ। ਪਿਆਰਿਓ, ਬਾਅਦ ਦੇ ਵਿੱਚ ਉਹਨਾਂ ਨੂੰ ਗ੍ਰਿਫਤਾਰ ਕਰਕੇ ਇਤਨਾ ਤਸ਼ੱਦਦ ਕੀਤਾ ਗਿਆ, ਦੰਦ ਪੱਟੇ ਗਏ, ਨਹੁੰ ਖਿੱਚੇ ਗਏ, ਕੇਸਾਂ ਦੀ ਬੇਅਦਬੀ ਕੀਤੀ, ਦਾੜ੍ਹੀ ਦੇ ਵਾਲ ਅਜੇ ਵੀ ਜੋ ਕਿ ਉਹਨਾਂ ਸੁਰੱਖਿਅਤ ਰੱਖੇ ਹੋਏ ਨੇ। ਗੁਰੂ ਸਵਾਰਿਓ, ਬਹੁਤ ਜ਼ੁਲਮ ਕੀਤਾ। ਔਰ ਕਾਹਦੇ ਵਾਸਤੇ? ਇੱਕ ਏਡੀ ਵੱਡੀ ਨੌਕਰੀ ਛੱਡਣੀ ਔਰ ਏਡਾ ਵੱਡਾ ਰੁਤਬਾ, ਇੰਨੀ ਵੱਡੀ ਜ਼ਮੀਨ ਜਾਇਦਾਦ ਦਾ ਮਾਲਕ ਸੀ, ਇੱਕ ਸਿੱਖ ਕੌਮ ਵਾਸਤੇ ਉਹਨੇ ਬਹੁਤ ਵੱਡਾ ਹਮਲਾ ਮਾਰਿਆ। ਔਰ ਜਦੋਂ ਭਾਗਲਪੁਰ ਦੀ ਜੇਲ੍ਹ ਦੇ ਵਿੱਚ ਉਹਨੂੰ ਬੰਦ ਕੀਤਾ ਹੋਇਆ ਸੀ ਤੇ ਵੋਟਾਂ ਦੇ ਸਮੇਂ ਸਿੱਖਾਂ ਨੇ ਰਲ ਮਿਲ ਕਰਕੇ, ਇਕੱਤਰਤਾਈ ਕਰਕੇ ਗੁਰੂ ਸਵਾਰਿਓ, ਉਹਨਾਂ ਨੂੰ ਹਿੰਦੁਸਤਾਨ ਦੇ ਵਿੱਚ ਸਭ ਤੋਂ ਵੱਧ ਵੋਟਾਂ ਪਾ ਕੇ ਤਰਨ ਤਾਰਨ ਵਾਲੀ ਸੀਟ ਤੋਂ ਜਿੰਦਰੇ ਚਾਬੀ ਦੇ ਨਿਸ਼ਾਨ ਤੇ ਉਹਨਾਂ ਦੀ ਚੋਣ ਲੜੀ। ਆਪ ਉਹ ਜੇਲ੍ਹ ਦੇ ਵਿੱਚ ਸਨ ਔਰ ਉਸ ਚੋਣ ਦੇ ਵਿੱਚ ਸਭ ਤੋਂ ਜ਼ਿਆਦੀਆਂ ਵੋਟਾਂ ਸੰਗਤਾਂ ਵੱਲੋਂ ਦੇ ਕੇ ਸਿਮਰਨਜੀਤ ਸਿੰਘ ਜੀ ਮਾਨ ਸਾਹਿਬ ਨੂੰ ਜਿਤਾਇਆ ਔਰ ਉਸ ਲੋਕਾਂ ਦੀ ਚਾਬੀ ਨੇ ਉਸ ਜਿੰਦਰੇ ਨੂੰ ਖੋਲ੍ਹਿਆ। ਅੱਜ ਵੀ ਸਾਡੇ ਤੇ ਉਹ ਸਮਾਂ ਆ ਗਿਆ ਹੈ। ਉਸ ਸਮੇਂ ਦੀ ਨਜ਼ਾਕਤ ਨੂੰ ਦੇਖਦਿਆਂ ਹੋਇਆਂ ਹੁਣ ਅਗਰ ਆਪਾਂ ਇਤਿਹਾਸ ਤੇ ਨਿਗਾਹ ਮਾਰੀਏ ਤੇ ਅਜੇ ਕੱਲ੍ਹ ਦੀ ਗੱਲ ਹੈ ਪਿਆਰਿਓ, ਸਾਡਾ ਨੌਜਵਾਨ ਜਿਹੜੇ ਨੇ ਬੰਦੀ ਸਿੰਘ ਤੇ ਪਹਿਲਾਂ ਵੀ ਰਿਹਾਅ ਨਹੀਂ ਹੋ ਰਹੇ, ਜਿਹੜੇ ਜੇਲ੍ਹਾਂ ਦੇ ਵਿੱਚ ਰੁਲ ਰਹੇ ਨੇ। ਔਰ ਅੰਮ੍ਰਿਤਪਾਲ ਸਿੰਘ ਜੀ ਅਤੇ ਉਹਦੇ ਸਾਥੀਆਂ ਨੂੰ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਕਰਕੇ ਉਹਨਾਂ ਤੇ ਬਹੁਤ ਭੈੜੇ ਜਿਹੜੀ ਹੈ ਤਰੀਕੇ ਦੇ ਨਾਲ ਬੰਦੀ ਬਣਾ ਕੇ ਰੱਖਿਆ ਗਿਆ ਹੈ, ਐਸਮਾ ਲਗਾਈ ਗਈ ਹੈ। ਇਸ ਕਰਕੇ ਉਹਨਾਂ ਦੀ ਜ਼ਮਾਨਤ ਵੀ ਨਹੀਂ ਹੋ ਸਕਦੀ। ਬੜੇ ਮੋਰਚੇ ਲੱਗੇ, ਬੜੇ ਧਰਨੇ ਲੱਗੇ, ਬੜੀਆਂ ਅਰਜ਼ੋਈਆਂ ਸਰਕਾਰ ਦੇ ਅੱਗੇ ਕੀਤੀਆਂ ਕਿ ਇਸ ਸਿੰਘ ਅੰਮ੍ਰਿਤਪਾਲ ਸਿੰਘ ਅਤੇ ਇਹਦੇ ਸਾਥੀਆਂ ਦਾ ਕੋਈ ਕਸੂਰ ਨਹੀਂ, ਸਗੋਂ ਇਹਨਾਂ ਨੇ ਬਹੁਤ ਜ਼ਿਆਦਾ ਸੰਗਤਾਂ ਨੂੰ ਅੰਮ੍ਰਿਤਧਾਰੀ ਬਣਾਇਆ ਤੇ ਨੌਜਵਾਨਾਂ ਨੂੰ ਨਸ਼ੇ ਦੇ ਦਲਦਲ ਦੇ ਵਿੱਚੋਂ ਕੱਢਣ ਦਾ ਕੰਮ ਕੀਤਾ। ਪਰ ਗੁਰੂ ਸਵਾਰਿਓ, ਭੈੜੀਆਂ ਸਰਕਾਰਾਂ ਨੂੰ ਐਸੇ ਕੰਮ ਕਦੇ ਮਨਜ਼ੂਰ ਨਹੀਂ ਹੁੰਦੇ। ਸੋ ਉਹਨਾਂ ਦੇ ਉੱਤੇ ਇੱਕ ਬਹਾਨਾ ਬਣਾ ਕੇ ਉਹਨਾਂ ਨੂੰ ਪੰਜਾਬ ਤੋਂ ਬਾਹਰ ਅਸਾਮ ਦੇ ਵਿੱਚ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਡੱਕਿਆ ਗਿਆ। ਇਸ ਤਰ੍ਹਾਂ ਦਾ ਕੰਮ ਤੇ ਕਦੇ ਖਤਰਨਾਕ ਤੋਂ ਖਤਰਨਾਕ ਕੈਦੀ ਦੇ ਨਾਲ ਵੀ ਨਹੀਂ ਸੀ ਹੁੰਦਾ। ਆਜ਼ਾਦੀ ਤੋਂ ਪਹਿਲਾਂ ਵੀ ਕਾਲੇ ਪਾਣੀ ਦੀ ਜਿਵੇਂ ਸਜ਼ਾ ਦਿੱਤੀ ਜਾਂਦੀ ਸੀ, ਉਸੇ ਤਰ੍ਹਾਂ ਹੀ ਇਹਨਾਂ ਨੂੰ ਉੱਥੇ ਡੱਕਿਆ ਹੋਇਆ ਹੈ। ਆਮ ਗਰੀਬ ਸਿੱਖ ਉੱਥੋਂ ਤੱਕ ਤਾਂ ਪਹੁੰਚ ਵੀ ਨਹੀਂ ਸਕਦਾ। ਗੁਰੂ ਸਵਾਰਿਓ, ਸੰਗਤਾਂ ਦਾ ਪੁਰਜ਼ੋਰ ਮੰਗ ਤੇ ਉਹਨਾਂ ਦੀ ਪਰਿਵਾਰ ਵੱਲੋਂ ਉਹਨਾਂ ਦੀ ਜਾ ਕੇ ਮੁਲਾਕਾਤ ਕੀਤੀ ਜਾਂਦੀ ਹੈ। ਔਰ ਹੁਣ ਵੀ ਉਹੀ ਸਮਾਂ ਆ ਗਿਆ ਹੈ, ਭਾਈ ਸਿਮਰਨਜੀਤ ਸਿੰਘ ਮਾਨ ਵਾਲਾ, ਅਸੀਂ ਖਡੂਰ ਸਾਹਿਬ ਹਲਕੇ ਤੋਂ ਅੰਮ੍ਰਿਤਪਾਲ ਸਿੰਘ ਦੀ ਅਸੀਂ ਮਦਦ ਕਰਕੇ ਉਹਨਾਂ ਨੂੰ ਕਰਨਾ ਕੀ ਹੈ, ਅਸੀਂ ਕੋਈ ਪੈਸਾ ਦੇਣਾ? ਕੁਛ ਨਹੀਂ ਕਰਨਾ, ਬਸ ਇੱਕ ਬਟਨ ਦਬਾਉਣਾ ਹੈ, ਜਿਸ ਦੇ ਨਾਲ ਵੋਟ ਅੰਮ੍ਰਿਤਪਾਲ ਦੇ ਹੱਕ ਵਿੱਚ, ਅੰਮ੍ਰਿਤਪਾਲ ਦੇ ਖਾਤੇ ਵਿੱਚ ਜਾਵੇਗੀ। ਔਰ ਜਿਸ ਤਰ੍ਹਾਂ ਕਿ ਪਹਿਲਾਂ ਬੀਬੀ ਖਾਲੜਾ ਇਸ ਸੀਟ ਤੋਂ ਖੜੋਤੀ ਸੀ, ਜਸਵੰਤ ਸਿੰਘ ਖਾਲੜਾ ਜੀ, ਜਿਨ੍ਹਾਂ ਦੀ ਬੜੀ ਵੱਡੀ ਕੁਰਬਾਨੀ ਹੈ। ਪਤਾ ਨਹੀਂ ਕਿਉਂ ਸਾਡੀ ਕੌਮ ਕੁਰਬਾਨੀਆਂ ਕਰਨ ਵਾਲਿਆਂ ਨੂੰ ਭੁੱਲ ਜਾਂਦੀ ਹੈ। ਉਸ ਵੇਲੇ ਵੀ ਇਹੀ ਕੰਮ ਭਾਵਨਾ ਵਰਤਿਆ ਸੀ ਔਰ ਬੀਬੀ ਪਰਮਜੀਤ ਕੌਰ ਖਾਲੜਾ ਇਹ ਚੋਣ ਹਾਰ ਗਏ। ਸਾਡੇ ਮੱਥੇ ਤੇ ਕਲੰਕ ਲੱਗ ਗਿਆ। ਉਸ ਕਲੰਕ ਨੂੰ ਧੋਣ ਲਈ ਖਾਲਸਾ ਜੀ ਆਓ, ਅੱਜ ਅਸੀਂ ਰਲ ਮਿਲ ਕੇ ਇਕੱਤਰ ਹੋ ਕੇ, ਮੈਂ ਤਾਂ ਬਾਕੀ ਜਿਹੜੇ ਦਲ ਨੇ, ਜਿਤਨੀਆਂ ਪਾਰਟੀਆਂ ਵੀ ਖੜ੍ਹੀਆਂ ਨੇ, ਸਾਰਿਆਂ ਦੇ ਅੱਗੇ ਹੀ ਬੇਨਤੀ ਕਰੂੰਗਾ ਕਿ ਇੱਕ ਸਰਕਾਰ ਵੱਲੋਂ ਨਾਫਰਮਾਨੀ ਜਿਹੜਾ ਹੁਕਮ ਸੁਣਾ ਕੇ ਜੇਲ੍ਹ ਦੇ ਵਿੱਚ ਡੱਕਿਆ ਹੈ, ਅਗਰ ਉਹਨਾਂ ਨੂੰ ਬਾਹਰ ਆਪਾਂ ਲਿਆਉਣਾ ਹੈ ਤੇ ਪਿਆਰਿਓ, ਫਿਰ ਅਸੀਂ ਸਾਰੀਆਂ ਹੀ ਧਿਰਾਂ ਰਲ ਕੇ ਸਿਰਫ ਤੇ ਸਿਰਫ ਅੰਮ੍ਰਿਤਪਾਲ ਸਿੰਘ ਦਾ ਬਟਨ ਨੱਪੀਏ, ਉਹਨਾਂ ਨੂੰ ਵੋਟਾਂ ਪਾ ਕੇ ਉਹਨਾਂ ਨੂੰ ਵੱਧ ਤੋਂ ਵੱਧ ਇਤਨੀ ਕੁ ਗਿਣਤੀ ਹੋ ਜਾਵੇ, ਜਿਵੇਂ ਸਿਮਰਨਜੀਤ ਮਾਨ ਸਿੰਘ ਮਾਨ ਦੇ ਵੇਲੇ ਵੋਟਾਂ ਦੀ ਗਿਣਤੀ ਹੋਈ ਸੀ, ਉਸੇ ਤਰ੍ਹਾਂ ਹੀ ਅਸੀਂ ਅੰਮ੍ਰਿਤਪਾਲ ਸਿੰਘ ਨੂੰ ਜਿਤਾ ਕੇ ਬਾਹਰ ਲਿਆ ਸਕਦੇ ਹਾਂ। ਸਾਡੇ ਕੋਲ ਅੱਜ ਇਹ ਵੱਡੀ ਤਾਕਤ ਹੈ ਔਰ ਸਮਾਂ ਹੈ। ਐਸਾ ਨਾ ਹੋਵੇ ਅਸੀਂ ਦੁਬਾਰਾ ਫਿਰ ਆਪਣੇ ਮੱਥੇ ਤੇ ਕਾਲਖ ਮਲ ਲਈਏ ਔਰ ਸਾਡਾ ਇਤਿਹਾਸ ਜਿਹੜਾ ਹੈ ਕਾਲੇ ਅੱਖਰਾਂ ਦੇ ਨਾਲ ਲਿਖਿਆ ਜਾਵੇ। ਦਾਸ ਦੀ ਪੁਰਜ਼ੋਰ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਸਮੁੱਚੀ ਸਾਧ ਸੰਗਤ ਨੂੰ ਬੇਨਤੀ ਹੈ ਕਿ ਸਾਡੇ ਇਸ ਸਿੱਖ ਨੂੰ ਬਾਹਰ ਕਢਵਾਉਣਾ ਸਾਡਾ ਫਰਜ਼ ਹੈ। ਆਓ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ, ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।